ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਹੈ ਤੁਹਾਡਾ Sukhraj dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਦੀ ਵੀਡੀਓ ਪਿੰਡ ਥਾਂਦੇ ਵਾਲਾ ਬਾਈ ਬੋਹੜ ਦੇ ਘਰੇ ਆਏ ਆ। ਬਾਈ ਦਾ ਵਪਾਰ ਲਾਈਨ ਦਾ ਕੰਮ ਆ। ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦਾ ਪਿੰਡ ਆ ਦੋਸਤੋ। ਜਿਹੜਾ ਪਿੰਡ ਆ ਥਾਂਦੇ ਵਾਲਾ, ਮੁਕਤਸਰ ਤੋਂ 5-6 ਕਿਲੋਮੀਟਰ ਇਹ ਚੜ੍ਹਦੇ ਵਾਲੇ ਪਾਸੇ ਨੂੰ ਇਹ ਪਿੰਡ ਰਹਿ ਜਾਂਦਾ। ਤੇ ਪੁਰਾਣਾ ਵਪਾਰ ਲਾਈਨ ਦਾ ਕੰਮ ਆ ਬਾਈ ਬੋਹੜ ਦਾ। ਅੱਜ ਤੁਸੀਂ ਦੇਖ ਰਹੇ ਹੋ ਇੱਕ ਤੋਕੜ ਗੱਭਣ ਝੋਟੀ ਆ, ਜਿਹਦੀ ਆਪਾਂ ਵੀਡੀਓ ਕਵਰ ਕਰਨੀ ਆ। ਵੀਡੀਓ ਵੇਖ ਰਹੇ ਨਵੇਂ ਵੀਰਾਂ ਨੂੰ ਬੇਨਤੀ ਆ ਕਿ ਜਿਨ੍ਹਾਂ ਵੀਰਾਂ ਨੇ ਅਜੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗਾ ਜਿਹੜਾ ਘੰਟੀ ਵਾਲਾ ਬਟਨ ਆ, ਉਹਨੂੰ ਵੀ ਪ੍ਰੈਸ ਕਰ ਦਿਓ, ਤਾਂ ਜੋ ਆਉਣ ਵਾਲੀ ਵੀਡੀਓ ਦਾ ਜਿਹੜਾ ਨੋਟੀਫਿਕੇਸ਼ਨ ਆ ਸਭ ਤੋਂ ਪਹਿਲਾਂ ਤੁਹਾਨੂੰ ਮਿਲੇ ਤੇ ਆਸਾਨੀ ਦੇ ਨਾਲ ਵੀਡੀਓ ਵੇਖ ਕੇ ਅਨੁਮਾਨ ਲਗਾ ਕੇ ਤੁਸੀਂ ਅਜਿਹੇ ਚੰਗੇ ਪਸ਼ੂਆਂ ਦੀ ਖਰੀਦਦਾਰੀ ਕਰ ਸਕੋ। ਸੋ ਦੋਸਤੋ, ਡਿਟੇਲ ਇਹਦੀ ਆਪਾਂ ਆਪ ਹੀ ਦੇਣੀ ਆ ਤੇ ਡਿਟੇਲ ਇਹਦੀ ਇਸ ਪ੍ਰਕਾਰ ਆ ਦੋਸਤੋ। ਪਹਿਲਾ ਸੂਆ ਦੋਸਤੋ ਸੂਈ ਆ ਝੋਟੀ, ਪਹਿਲਣ ਆ, ਚੰਗਾ ਸੋਹਣਾ ਸਰੀਰ ਆ ਦੋਸਤੋ, ਮਗਰ ਇਹਦੇ ਕੱਟਾ ਆਹ ਕੱਟਾ, 4 ਮਹੀਨੇ ਦੀ ਸੂਈ ਆ ਦੋਸਤੋ ਇਹ। ਤੇ ਦੁੱਧ ਕਰਮਾਂ ਵਾਲੀ ਥੱਲੇ 10 ਕਿਲੋ ਆ। ਠੰਡਾ ਦੁੱਧ ਦੋਵਾਂ ਵੇਲਿਆਂ ਦਾ 10 ਕਿਲੋ ਆ, ਸੀਲ ਠੰਡੀ ਆ। ਮਹੀਨਾ ਟੀਕਾ ਭਰਾਏ ਨੂੰ ਹੋਇਆ ਬਾਈ ਜੀ, ਉਦੂੰ ਬਾਅਦ ਬੋਲੀ ਨਹੀਂ ਤੇ 100% ਰਹਿ ਗਈ ਹੋਣੀ ਆ। ਤੇ ਚੰਗਾ ਕੱਦ ਕਾਠ ਆ, ਸਿੰਗ ਗੋਲ ਆ, ਮੋਹਰਾ ਕੈਟਾਗਰੀ 'ਚ ਪੈਂਦੀ ਆ। ਥਣ ਤੁਹਾਨੂੰ ਨੇੜੇ ਹੋ ਕੇ ਦਿਖਾ ਦਿੰਨੇ ਆ। ਥਣਾਂ ਦਾ ਸਾਈਜ਼ ਚੰਗਾ ਹੈ, ਖੁੱਲ੍ਹਾ ਥਣ ਲੱਗਿਆ ਦੋਸਤੋ, ਮੋਟਾ ਮੋਟਾ ਹੈ, ਮੁੱਠੀ ਦੀ ਚਵਾਈ ਵਾਲਾ, ਦੇਖ ਸਕਦੇ ਹੋ ਤੁਸੀਂ। ਦੋਨਾਂ ਪਾਸਿਆਂ ਤੋਂ ਤੁਹਾਨੂੰ ਥਣਾਂ ਦੀ ਜੱਜਮੈਂਟ ਕਰਾ ਦਿੰਨੇ ਆ। ਸਾਫ ਸੁਥਰੇ ਪਿੱਠ ਪੁੜੇ ਦੀ ਆ, ਚੌਰ ਸੈੱਟ ਵਰਗੀ ਪਈ ਆ ਦੋਸਤੋ, ਦੇਖ ਸਕਦੇ ਹੋ ਤੁਸੀਂ। ਹਵਾਨਾ ਹਜੇ ਸੱਜਰਾਂ ਵਰਗਾ ਪਿਆ ਦੋਸਤੋ। 10 ਕਿਲੋ ਦੁੱਧ ਦੋਸਤੋ ਪਹਿਲਣ ਥੱਲੇ, ਤੋਕੜ ਥੱਲੇ, ਕੰਡੇ ਵਾਲਾ, ਦੇਖ ਸਕਦੇ ਹੋ ਤੁਸੀਂ। ਸਾਫ ਬਹੁਤ ਆ ਝੋਟੀ, ਦੋਨਾਂ ਪਾਸਿਆਂ ਤੋਂ ਤੁਹਾਨੂੰ ਜੱਜਮੈਂਟ ਥਣਾਂ ਦੀ ਕਰਾਤੀ ਆ। ਬਾਕੀ ਤੁਹਾਨੂੰ ਤੋਰ ਕੇ ਦਿਖਾਵਾਂਗੇ ਦੋਸਤੋ। ਹਵਾਨਾ ਤੁਰਦੀ ਤੋਂ ਤੁਹਾਨੂੰ ਇਹਦਾ ਦਿਸ ਜਾਣਾ। ਵੇਲ ਚੰਗੀ ਆ, ਕੱਦ ਕਾਠ ਵਾਲੀ ਆ। ਹੌਲੀ ਬਚ ਕੇ ਤਿਲਕ ਨਾ ਜਾਵੇ। ਲਓ ਵੀ ਮਿੱਤਰੋ, ਕੱਦ ਕਾਠ ਚੰਗਾ, ਰਾਜੀ ਪਲੀ ਬਹੁਤ ਆ। ਘਰ ਦੀ ਮੱਝ ਆ ਦੋਸਤੋ ਬਾਈ ਕੋਲੇ ਇਹ, ਵੈਸੇ ਵਪਾਰ ਲਾਈਨ ਦਾ ਕੰਮ ਆ, ਇਹ ਘਰੇ ਚੋਈ ਆ ਬਾਈ ਨੇ। ਸ਼ਾਨਦਾਰ ਪਿੱਠ ਪੁੜਾ, ਆ ਕੇ ਤੁਸੀਂ ਦੇਖੋਗੇ ਤੁਹਾਡੇ ਪਸੰਦ ਆਊਗੀ। ਬਾਈ ਅੱਜ ਆਪ ਘਰੇ ਹੈ ਨਹੀਂ ਸੀ, ਇਸ ਕਰਕੇ ਮੈਂ ਸਾਰੀ ਡਿਟੇਲ ਆਪ ਹੀ ਦਿੱਤੀ ਆ। ਲੈ ਚੱਲ ਬਾਈ।
ਬਾਈ ਦਾ ਨਾਂ ਦੋਸਤੋ ਬੋਹੜ ਸਿੰਘ ਆ, ਪਿੰਡ ਥਾਂਦੇ ਵਾਲਾ, ਵਪਾਰ ਲਾਈਨ ਦਾ ਕੰਮ ਆ। ਤੇ ਨੰਬਰ ਬਾਈ ਦਾ ਹੈਗਾ 70098 04956। ਦੁਬਾਰਾ ਫੇਰ ਨੰਬਰ ਦੱਸ ਦੇਣਾ ਦੋਸਤੋ, 70098 04956 ਨੰਬਰ ਆ। ਬਹੁਤ ਚੰਗੀ ਝੋਟੀ ਆ ਦੋਸਤੋ ਤੇ ਮੁੱਲ 90,000 ਆ। ਮਾਣ ਤਾਣ 90,000 ਚੋਂ ਤੁਹਾਡਾ ਜ਼ਰੂਰ ਕੀਤਾ ਜਾਊਗਾ। ਜਿਸ ਵੀ ਕਿਸੇ ਵੀਰ ਨੂੰ ਇਹ ਝੋਟੀ ਪਸੰਦ ਆ ਤਾਂ ਮਗਰ ਇਹਦੇ ਕੱਟਾ ਦੋਸਤੋ, ਨੰਬਰ ਬਾਈ ਦਾ ਸਕਰੀਨ ਦੇ ਉੱਪਰਲੇ ਪਾਸੇ ਲਾਤਾ ਹੈ। ਇਸ ਨੰਬਰ ਤੇ ਤੁਸੀਂ ਬਾਈ ਜੀ ਹਰਾਂ ਨਾਲ ਸੰਪਰਕ ਕਰਕੇ ਸੌਦਾ ਕਰ ਸਕਦੇ ਹੋ। ਬਾਕੀ ਦੋਸਤੋ, ਤੁਸੀਂ ਆ ਕੇ ਵੀ ਝੋਟੀ ਦੇਖ ਸਕਦੇ ਹੋ। ਜਦੋਂ ਤੁਸੀਂ ਆ ਕੇ ਦੇਖੋਗੇ ਤਾਂ ਝੋਟੀ ਤੁਹਾਡੇ ਪਸੰਦ ਆਊਗੀ। ਆਹ ਮਗਰ ਕੱਟਾ ਤੁਹਾਨੂੰ ਦੁਬਾਰਾ ਦਿਖਾ ਦਿਆਂਗੇ। ਵੀਡੀਓ ਚੰਗੀ ਲੱਗੀ ਤਾਂ ਦੋਸਤੋ ਲਾਈਕ ਤੇ ਸ਼ੇਅਰ ਕਰ ਦਿਓ ਤੇ ਜਿਨ੍ਹਾਂ ਵੀਰਾਂ ਨੇ ਅਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਤੇ ਜਲਦੀ ਮਿਲਦੇ ਹਾਂ ਦੋਸਤੋ ਅਜਿਹੀ ਨਵੀਂ ਵੀਡੀਓ ਦੇ ਨਾਲ। ਵੀਡੀਓ ਵੇਖਣ ਲਈ ਦੋਸਤੋ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ।